ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਬਸਤੀ ਬਲੰਦੇਵਾਲੀ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਤੇ ਇਹ ਜਿਹੜਾ ਪਿੰਡ ਆ, ਇਹ ਖਾਈ ਫੇਮੇ ਕੀ ਜਿਹੜਾ ਸ਼ਹਿਰ ਆ, ਉਹ ਸ਼ਹਿਰ ਦੇ ਰਕਬੇ ਦਾ ਹੀ ਪਿੰਡ ਆ ਇਹ ਮਿੱਤਰੋ। ਘਰੇਲੂ ਫਾਰਮਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਵੈੜ ਵਿਖਾਉਣੀ ਆ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਤੇ ਇੱਕ ਤੁਹਾਨੂੰ ਚੰਗੇ ਸੀਮਨ ਦਾ ਦਿਖਾਉਣਾ ਵਾ ਕੱਟਾ। ਟੋਟਲ ਜਾਨਵਰ ਆਪਾਂ ਦੋ ਵਿਖਾਉਣੇ ਆ ਇਸ ਘਰ ਦੇ ਵਿੱਚੋਂ। ਦੋਵਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਤਸੱਲੀ ਕਰਨਾ ਤੁਹਾਡਾ ਕੰਮ ਹੋਊਗਾ। ਸਾਰੀ ਡਿਟੇਲ ਜਾਣ ਕੇ ਦੇ ਦਿੰਦਾ ਕੀ ਮੁੱਲ ਕਰਦੇ ਆ, ਕੀ ਡਿਟੇਲ ਆ। ਆਓ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ ਆਪਾਂ ਸਾਰੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ ਵੀਰ ਜੀ।
ਸਿਹਤਾਂ, ਘਰ ਪਰਿਵਾਰ ਜੀ?
ਬਸ ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਆ। ਅੱਛਾ ਬਾਈ, ਇੱਕ ਵਾਰੀ ਆਪਣਾ ਪਿੰਡ ਦਾ ਨਾਮ ਦੱਸ ਦਈਏ ਜੀ।
ਆਪਣਾ ਪਿੰਡ ਹੈ ਬਸਤੀ ਬਲੰਦੇ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਖਾਈ ਫੇਮੇ ਕੀ ਦਾ ਰਕਬਾ ਹੈ ਜੀ।
ਜੀ। ਜੀ। ਜੀ।
ਹਾਂਜੀ।
ਅੱਛਾ, ਨਾਮ ਕੀ ਆ ਬਾਈ ਆਪਣਾ?
ਆਪਣਾ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਸਨ ਆਫ ਵੀਰੇ?
ਸਰਦਾਰ ਸੁਖਦੇਵ ਸਿੰਘ।
ਸੁਖਦੇਵ ਸਿੰਘ, ਠੀਕ ਆ ਜੀ। ਅੱਛਾ ਕੁਲਦੀਪ ਬਾਈ, ਜਿਹੜੀ ਗਾਂ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੱਦਣ ਸੂਈ ਆ ਬਾਈ ਇਹ?
ਇਹਨੂੰ ਅੱਜ ਤੀਸਰਾ ਦਿਨ ਹੈ ਜੀ।
ਠੀਕ ਆ ਬਾਈ। ਅੱਛਾ, 13 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਬੋਲਾ ਤਿਆਰ ਹੋਊਗਾ ਹੁਣ?
13-14 ਕਿਲੋ ਬੋਲਾ ਹੈਗਾ ਜੀ।
13-14 ਕਿਲੋ ਬੋਲਾ ਹੈਗਾ।
ਹਾਂਜੀ।
ਠੀਕ ਆ। ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ ਜੀ, ਵੱਛਾ।
ਠੀਕ ਆ। ਪਿਛਲੇ ਸੂਏ ਨੇ ਕਿੰਨਾ ਦੁੱਧ ਦੇਤਾ ਸੀਗਾ?
ਪਿਛਲੇ ਸੂਏ 25 ਲੀਟਰ ਦੁੱਧ ਚੋਇਆ ਜੀ ਇਸ ਲਈ।
ਇਹਦੇ ਥੱਲੋਂ ਚੋਇਆ ਹੋਇਆ। ਠੀਕ ਆ ਬਾਈ।
ਹਾਂਜੀ।
ਅੱਛਾ, ਹੁਣ ਇਹਦੀ ਬਾਈ ਡਿਮਾਂਡ ਕੀ ਰੱਖੀ ਆ ਜੀ?
ਆਪਣੀ ਇਹਦੀ ਡਿਮਾਂਡ 80,000 ਰੁਪਈਆ ਜੀ।
ਠੀਕ ਆ ਬਾਈ, ਇਹਦੇ ਵਿੱਚ ਥੋੜਾ ਬਹੁਤਾ ਲੜ ਪਿਆਰ?
ਕੋਈ ਮਾਨਤਾ ਨਹੀਂ ਹੋਊਗਾ ਜੀ।
ਠੀਕ ਆ ਬਾਈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ ਇਹਨੂੰ।
ਠੀਕ ਹੈ ਜੀ।
ਖੋਲ ਦੋ। ਲੈ ਵੀ ਮਿੱਤਰੋ, ਦੂਜਾ ਸੂਆ ਵੈੜ ਸੂਈ ਆ, ਤੀਜਾ ਦਿਨ ਅੱਜ ਸੂਈ ਨੂੰ ਆ। 32 14 ਕਿਲੋ ਵਾਂਗੂ ਬੋਲਾ ਲੀਟਰ ਵਾਂਗੂ ਹੈਗਾ ਇਹਦੇ ਥੱਲੇ, ਕਰਮ ਵਾਲੀ ਦੇ ਥੱਲੇ। ਮਗਰ ਇਹਦੇ ਵੱਛਾ ਵਾ, ਦੇਖ ਸਕਦੇ ਆ। ਭਾਲਾਂ 'ਚ ਜ਼ਰੂਰ ਹੈਗੀ ਆ ਬੇਮਲੂਮੀ ਜੀ। ਦੁੱਧ ਬਾਈ ਤੇ 25 ਕਿਲੋ ਬਾਈ ਹੁਣਾਂ ਨੇ ਪਹਿਲੇ ਸੂਏ ਦੇ ਵਿੱਚ ਇਹਦੇ ਥੱਲੋਂ ਚੋਇਆ ਹੋਇਆ, ਤਾਂ ਅੱਗੇ ਇਹਨਾਂ ਦੀ ਰੁੱਤ ਆ ਕਰਮ ਵਾਲੀਆਂ ਦੀ, ਦੁੱਧ ਤਾਂ ਇਹਨਾਂ ਨੇ ਦੇਣਾ ਹੀ ਦੇਣਾ। ਮੌਸਮ ਜਿਹੜਾ ਗਾਂ ਦਾ ਆ ਗਿਆ ਅੱਗੇ ਮਿੱਤਰੋ। ਥਣ ਦੀ ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ, ਪਲੀ ਸੰਭੀ ਵਜਨ ਵਜੂਦ ਵਾਲੀ ਵੱਛੀ ਆ, ਸੋਹਣੀ ਤਿਆਰ ਹੋਊਗੀ। ਸੋਹਣਾ ਇਹਦਾ ਢਾਂਚਾ ਵਾ, ਜਿੰਨੇ ਅੰਗਾ ਆਰ ਚੰਗੇ ਲੱਗੇ ਹੋਏ ਆ ਕਰਮ ਵਾਲੀ ਨੂੰ। ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਲੈ ਲਾਂਗੇ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ ਮਿੱਤਰੋ। ਤਾਜੀ ਸੂਈ ਵੈੜ ਵਿਕਾਊ ਆ, ਮਗਰ ਵੱਛਾ ਵਾ, ਤੀਜਾ ਦਿਨ ਸੂਈ ਨੂੰ ਆ, 14 ਲੀਟਰ ਬੋਲਾ ਤਿਆਰ ਆ, 80,000 ਰੁਪਏ ਦਾ ਡਿਮਾਂਡ ਆ। ਪਿਛਲੇ ਸੂਏ ਦਾ 25 ਲੀਟਰ ਦੁੱਧ ਦਾ ਰਿਕਾਰਡ ਆ ਮਿੱਤਰੋ ਇਹਦਾ ਕਰਮ ਵਾਲੀ ਦਾ। 2 ਨੰਬਰ ਤੇ ਕੱਟਾ ਜਿਹੜਾ ਵੱਡੇ ਬਾਈ, ਇਹਦੀ ਕਿੰਨੀ ਉਮਰ ਆ?
ਇਹਦੀ 13 ਕੁ ਮਹੀਨੇ ਹੈਗੀ, 12-13 ਮਹੀਨੇ।
12-13 ਮਹੀਨੇ ਕੱਟੇ ਦੀ ਉਮਰ ਆ। ਅੱਛਾ, ਇਹ ਕਿਹੜੇ ਸੀਮਨ ਦਾ ਆ ਗਿਆ ਬਾਈ?
ਇਹ ਹਿਸਾਰ ਦਾ ਜੀ।
ਠੀਕ ਆ ਬਾਈ। ਅੱਛਾ, ਇਹਦੀ ਮਾਂ ਦੇ ਥੱਲੇ ਦੁੱਧ ਕਿੰਨਾ ਕੁ ਸੀ ਬਾਈ?
13-14 ਲੀਟਰ ਵਾਲਾ ਹੈਗੀ ਹੈ ਜੀ।
13-14 ਲੀਟਰ, ਠੀਕ ਆ ਬਾਈ।
ਹਾਂਜੀ, ਆਪਣੇ ਕੋਲ ਹੈਗੀ ਮੱਝ ਉਹ।
ਅੱਛਾ, ਇਹ ਮਾਂ ਹੈਗੀ ਇਹਦੀ ਕੋਲੇ?
ਹਾਂਜੀ ਹਾਂਜੀ, ਹੁਣ ਸੂਣੀ ਆ ਬਸ 2-4 ਦਿਨਾਂ ਚ ਸੂਜੂਗੀ।
ਠੀਕ ਆ, ਠੀਕ ਆ। ਹੁਣ ਇਹਦੇ ਕਿੰਨੇ ਦੀ ਦੇ ਦਿਆਂਗੇ ਇਹ ਜੀ?
ਇਹ ਕੱਟਾ ਆਪਾਂ ਦੇ ਦਿਆਂਗੇ 25,000 ਚ।
25,000 ਦਾ ਜੀ, ਮਾਨਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਬਸ ਮਾਨਤਾ ਨਹੀਂ ਹੋ ਜੂ ਵੀਰ ਜੀ।
ਠੀਕ ਆ ਬਾਈ। ਲੈ ਮਿੱਤਰੋ, ਪਿੱਛੋਂ ਵਿਖਾ ਦੀ ਪੁੱਤ ਕੱਟੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ। ਲੈ, ਖੋਲਣ ਨੂੰ ਤਾਂ ਰਹਿਣ ਦਿਓ, ਪਰ ਪਿੱਛੋਂ ਵਿਖਾ ਹੀ ਦਿਓ।
ਲਓ ਵੀ ਮਿੱਤਰੋ, ਕੱਟੇ ਦੀ ਉਮਰ ਦਾ ਡਿਟੇਲ ਦੱਸਦੀ, ਸਾਲ ਦਾ ਹਜੇ ਬੱਚਾ ਕਰਮਾਂ ਵਾਲਾ, ਥੱਲੋਂ ਥੱਲੋਂ ਪੂਰਾ ਚੰਗਾ, ਕਿਉਂਕਿ ਚੰਗੇ ਸੀਮਨ ਦਾ ਇਹ ਆਪ ਆ, ਮਾਂ ਦੇ ਦੁੱਧ ਦਾ ਪੱਖ ਚੰਗਾ ਵਾ। ਗਾਂ ਤਾਜੀ ਸੂਈ, ਮਗਰ ਗਾਂ ਦੇ ਵੱਛਾ ਵਾ। ਇਹ ਦੋ ਜਾਨਵਰ ਵਿਕਾਊ ਆ ਮਿੱਤਰੋ। ਤੇ
ਆਪਣੇ ਕੋਲ ਸਟਾਰ ਵੀ ਇਹਦਾ ਪਿਆ ਨਾ, ਸਟਾਕ ਵੀ ਹੈ, ਸਟਾਕ ਵੀ ਹੈਗਾ ਹੈਗਾ ਸੀਮਨ ਵੀ ਹੈਗਾ।
ਸੀਮਨ ਹੈਗਾ ਵਾ? ਠੀਕ ਹੈ ਬਾਈ। ਅੱਛਾ, ਨੰਬਰ ਤੇ ਆ ਜਾ ਬਾਈ ਆਪਣਾ।
98724 80392।
98724 80392, 98724 80392, 98724 80392 ਬਾਈ ਦਾ ਫੋਨ ਨੰਬਰ ਆ ਤੇ ਇਸ ਨੰਬਰ ਤੇ ਤੁਸੀਂ ਮਿੱਤਰੋ ਗੱਲਬਾਤ ਕਰਨੀ ਆ।
ਹਾਂਜੀ ਹਾਂਜੀ।
ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।